ਲਘੂ ਉਦਯੋਗ ਭਾਰਤੀ ਪੰਜਾਬ ਦੀ ਕਾਰਜਕਾਰੀ ਮੀਟਿੰਗ ਹੋਈ, ਜਿਸ ਦੌਰਾਨ ਨਵੇਂ ਪ੍ਰਦੀਪ ਮੋਂਗੀਆ ਨੂੰ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ ਸੀਮਾ ਧੂਮਲ, ਜਨਰਲ ਸਕੱਤਰ ਵਿਵੇਕ ਰਾਠੌਰ, ਕਨਵੀਨਰ ਅਮਨਦੀਪ ਸ਼ੇਰਗਿੱਲ, ਕੋ ਕਨਵੀਨਰ ਮੋਨਾ ਮੋਂਗੀਆ ਅਤੇ ਪੁਨੀਤ ਗੁਪਤਾ ਨੂੰ ਖਜ਼ਾਨਚੀ ਚੁਣਿਆ ਗਿਆ। ਮੀਟਿੰਗ ਦੌਰਾਨ ਸਨਅਤਕਾਰਾਂ ਨੂੰ ਪੇਸ਼ ਆ ਰਹੀਆਂ ਵੱਖ-ਵੱਖ ਸਮੱਸਿਆਵਾਂ ਤੇ ਵਿਸਥਾਰਪੂਰਵਕ ਵਿੱਚ ਚਰਚਾ ਹੋਈ। ਸਮੱਸਿਆਵਾਂ ਨੂੰ ਹੱਲ ਕਰਨ ਲਈ ਵਿਚਾਰ ਵਟਾਂਦਰਾ ਵੀ ਹੋਇਆ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਆਗੂਆਂ ਨੇ ਕੀ ਕਿਹਾ, ਆਓ ਸੁਣੋ।
ਨਮਸਕਾਰ ਜੀ। ਅੱਜ ਗੁਰਾਇਆਂ ਦੇ ਵਿੱਚ ਲਘੂ ਉਦਯੋਗ ਭਾਰਤੀ ਦੀ ਸੱਤਵੀਂ ਐਗਜ਼ੀਕਿਊਟਿਵ ਮੀਟ ਹੋਈ, ਜਿਹਦੇ ਵਿੱਚ ਗੁਰਾਇਆਂ ਨੇ ਪਾਰਟਿਸਿਪੇਟ ਕੀਤਾ ਔਰ ਪੂਰੇ ਪੰਜਾਬ ਚੋਂ ਲਘੂ ਉਦਯੋਗ ਭਾਰਤੀ ਦੀਆਂ ਚੌਦਾਂ ਇਕਾਈਆਂ ਇੱਥੇ ਮੌਜੂਦ ਸੀਗੀਆਂ। ਔਰ ਅੱਜ ਇਸ ਟੀਮ ਦੇ ਵਿੱਚ ਆਪਣੀ ਈਸੀ ਦੀ ਟੀਮ ਦੀ ਮੀਟਿੰਗ 'ਚ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ। ਬਹੁਤ ਅੱਛੇ ਤਰੀਕੇ ਨਾਲ ਵੱਧ ਚੜ੍ਹ ਕੇ ਲੋਕਾਂ ਨੇ ਹਿੱਸਾ ਲਿੱਤਾ ਔਰ ਇੱਥੇ ਅੱਜ ਪੰਜਾਬ ਦੀ ਨਵੀਂ ਟੀਮ ਅਨਾਉਂਸ ਹੋਈ, ਜਿਹਦੇ 'ਚ ਮੈਨੂੰ ਲਘੂ ਉਦਯੋਗ ਭਾਰਤੀ ਦਾ ਜ਼ਿੰਮੇਵਾਰੀ ਐਜ਼ ਅ ਅਧਿਅਕਸ਼ ਜ਼ਿੰਮੇਵਾਰੀ ਮਿਲੀ। ਸਾਡੇ ਪੁਨੀਤ ਜੀ ਕੈਸ਼ੀਅਰ ਹੈ ਇਸ ਵੇਲੇ ਲਘੂ ਉਦਯੋਗ ਭਾਰਤੀ ਦੀ ਨਵੀਂ ਟੀਮ 'ਚ ਔਰ ਜਨਰਲ ਸੈਕਟਰੀ ਵਿਵੇਕ ਰਠੌਰ ਜੀ ਨੇ। ਨਵੀਂ ਟੀਮ ਚੜ੍ਹ ਵੱਧ ਕਰਕੇ ਆਪਣਾ ਪੂਰਾ ਕੰਮ ਕਰੇਗੀ ਔਰ ਇਹ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ, ਦੋ ਹਜ਼ਾਰ ਛੱਬੀ, ਦੋ ਹਜ਼ਾਰ ਸਤਾਈ ਤੱਕ ਦੀ ਇਸ ਟੀਮ ਦੇ ਵਿੱਚ ਇਸ 'ਚ ਅਸੀਂ ਐਕਟੀਵਿਟੀ ਪਾਰਟੀਸਪੇਟ ਕਰਾਂਗੇ ਔਰ ਅਸੀਂ ਉਮੀਦ ਕਰਦੇ ਹਾਂ ਲਘੂ ਉਦਯੋਗ ਭਾਰਤੀ ਅ, ਪੂਰੇ ਪੰਜਾਬ ਦੇ ਵਿੱਚ ਆਪਣਾ ਨਾਮ ਬਣਾਏ ਔਰ ਲੋਕਾਂ ਦੀ ਐਮਐਸਐਮਈ ਦੀਆਂ ਸਮੱਸਿਆਵਾਂ ਨੂੰ ਸੈਂਟਰ ਤੱਕ ਲੈ ਕੇ ਜਾਵੇ ਔਰ ਸਾਰਾ ਕੁਝ ਬਹੁਤ ਅੱਛੇ ਤਰੀਕੇ ਨਾਲ ਸੰਪੰਨ ਕਰੇ। ਧੰਨਵਾਦ ਜੀ।
ਈਜ਼ੀ ਪੋਰਟਲ ਹੈ ਜਿਹੜਾ?
ਹਾਂਜੀ।
ਈਜ਼ੀ ਪੋਰਟਲ ਜਿਹੜਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਜੀ, ਉਹਨੂੰ ਤੁਸੀਂ ਕਿੱਦਾਂ ਲੈਂਦੇ ਆ?
ਹਾਂ। ਸਰ, ਈਜ਼ੀ ਪੋਰਟਲ ਪੰਜਾਬ ਸਰਕਾਰ ਨੇ ਜਿਹੜਾ ਸ਼ੁਰੂ ਕੀਤਾ, ਉਹ ਬਹੁਤ ਅੱਛਾ ਹੈ। ਉਹਦੇ ਵਿੱਚ ਵੱਧ ਚੜ੍ਹ ਕੇ ਲੋਕਾਂ ਨੂੰ ਹਿੱਸਾ ਲੈਣਾ ਚਾਹੀਦਾ ਹੈ। ਉਸ ਪੋਰਟਲ ਦੇ ਉੱਤੇ ਹਾਲੇ ਜਾਣਕਾਰੀ ਇੰਨੀ ਜ਼ਿਆਦਾ ਲੋਕਾਂ ਤੱਕ ਪਹੁੰਚ ਨਹੀਂ ਪਾ ਰਹੀ, ਜਿਹਨੂੰ ਕਿਸੇ ਮੀਡੀਆ ਦੇ ਥਰੂ ਉਹਨਾਂ ਲੋਕਾਂ ਤੱਕ ਜਾਣਕਾਰੀ ਅਗਰ ਜਾਏਗੀ ਤੇ ਪੋਰਟਲ ਬਹੁਤ ਅੱਛਾ ਅੱਗੇ ਚੱਲੇਗਾ ਜੀ। ਇਸ
ਇੰਡਸਟਰੀ ਨੂੰ ਕਿਹੋ ਜਿਹੀ ਸਮੱਸਿਆਵਾਂ?
ਕਿਹੜੀਆਂ ਸਮੱਸਿਆਵਾਂ ਜੀ ਇਸ ਵੇਲੇ ਇੰਡਸਟਰੀ ਨੂੰ ਜਿਹੜੀਆਂ?
ਸਰ, ਇੰਡਸਟਰੀ, ਪੰਜਾਬ ਦੀ ਇੰਡਸਟਰੀ ਇਸ ਵੇਲੇ ਕਾਫੀ ਸਮੱਸਿਆਵਾਂ ਜੂਝ ਜੂਝ ਰਹੀ ਹੈ, ਜਿਹਦੇ ਵਿੱਚ ਪੋਲਿਊਸ਼ਨ ਦੇ ਰਿਲੇਟਡ ਸਮੱਸਿਆਵਾਂ ਐਮਐਸਐਮਈ ਨੂੰ ਬਹੁਤ ਜ਼ਿਆਦਾ ਤਾਂ ਪਰੇਸ਼ਾਨ ਕਰ ਰਹੀ ਹੈ ਔਰ ਉਹਦੇ ਨਾਲ ਨਾਲ ਫਾਇਰ ਫਾਈਟਿੰਗ ਦੀ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਉਸ ਤੇ ਵੀ ਪੰਜਾਬ ਦੀ ਇੰਡਸਟਰੀ ਜਿਹੜੀ ਹੈ ਥੋੜ੍ਹੀ ਉਹਨੂੰ ਰਾਹਤ ਮਿਲਣੀ ਚਾਹੀਦੀ ਹੈ, ਜਿਹੜੀ ਹਾਲੇ ਰਾਹਤ ਮਿਲਣ ਦੇ ਫੈਕਟਰੀ ਲਾਇਸੈਂਸ ਰੀਨਿਊਅਲ ਦੇ ਉੱਤੇ ਰਾਹਤ ਨਹੀਂ ਮਿਲ ਪਾ ਰਹੀ। ਔਰ ਇਹਨਾਂ ਦੀਆਂ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਅਗਰ ਇਹ ਵਿਸਥਾਰ ਰੂਪ 'ਚ ਸਮੱਸਿਆਵਾਂ ਜਿਹੜੀਆਂ, ਅਗਰ ਸਾਡਾ ਮਹਿਕਮਾ ਸਾਡੇ ਇੰਡਸਟਰੀ ਨੂੰ ਜਾ ਕੇ ਗਾਈਡ ਕਰੇ ਉੱਥੇ ਪ੍ਰੋਪਰ, ਤੇ ਉਹ ਜ਼ਿਆਦਾ ਜਲਦੀ ਕਾਰਗੁਜ਼ਾਰ ਹੋਏਗੀ ਔਰ ਲੋਕਾਂ ਨੂੰ ਉਹਦੇ ਉਹਦੇ ਵੱਲ ਬਹੁਤ ਜ਼ਿਆਦਾ ਐਕਟੀਵਿਟੀ ਕਰਵਾ ਸਕਾਂਗੇ।
ਹੋਰ ਪੁੱਛੋ।
ਜਿਹੜਾ ਵੀਹ ਬੰਦਿਆਂ ਤੇ ਫੈਕਟਰੀ ਐਕਟ ਲਾਗੂ ਹੋਇਆ ਜੀ ਹੁਣ, ਪਹਿਲਾਂ ਦਸ ਤੇ ਸੀਗਾ, ਉਹਨੂੰ ਤੁਸੀਂ ਕਿੱਦਾਂ ਦੇਖਦੇ ਇਸ?
ਹਾਂਜੀ ਹਾਂਜੀ ਦੇਖੋ, ਮੈਂ ਸਾਰੀਆਂ ਕੰਪਲਾਈਂਸਸ ਜਿੰਨੀਆਂ ਹੈਗੀਆਂ, ਉਹ ਜਿਹੜੀਆਂ ਸਰਕਾਰ ਲਾਗੂ ਕਰਦੀ ਹੈ, ਕਰਨੀਆਂ ਚਾਹੀਦੀਆਂ, ਬਹੁਤ ਅੱਛੀ ਹੈ। ਜ਼ਿੰਮੇਵਾਰੀ ਇੰਡਸਟਰੀਲਿਸਟ ਦੀ ਬਣਦੀ ਹੈ ਉਸ ਕੰਪਲਾਈਂਸਸ ਨੂੰ ਪੂਰਾ ਕਰਨਾ, ਬਟ ਉਸ ਨੂੰ ਥੋੜ੍ਹੀ ਜਿਹੀ ਰਾਹਤ ਦੇ ਵਿੱਚ ਇੰਡਸਟਰੀ ਦੀ ਹੈਲਪ ਕਰਦੇ ਹੋਏ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਕਿ ਉਹਦੇ ਵਿੱਚ ਉਹਨਾਂ ਨੂੰ ਕਿਸ ਤਰ੍ਹਾਂ ਦੀ ਰਾਹਤ ਚਾਹੀਦੀ ਹੈ ਤੇ ਉਹ ਕੰਪਲਾਈਂਸ ਪੂਰੀ ਕਰ ਵੀ ਪਾਏ। ਕੁਝ ਐਸੀਆਂ ਚੀਜ਼ਾਂ ਉਹਦੇ ਉੱਤੇ ਨਾ ਆ ਜਾਣ ਜਿਹੜੀਆਂ ਕਿ ਕੰਪਲਾਈਂਸਸ ਉਹ ਪੂਰੀਆਂ ਕਰ ਹੀ ਨਹੀਂ ਪਾਉਂਦਾ।
ਪਹਿਲਾਂ ਲਘੂ ਉਦਯੋਗ ਭਾਰਤੀ ਦੀ ਮੰਗ ਹੁੰਦੀ ਸੀ ਵੀ ਉਹ ਵੀਹ ਬੰਦਿਆਂ ਦੀ ਜਗ੍ਹਾ ਪੰਜਾਹ ਹੋਣ, ਪੰਜਾਹ ਤੱਕ ਛੋਟ ਹੋਵੇ, ਇੱਦਾਂ ਹੁਣ ਵੀ ਹੈਗੀ ਮੰਗ ਤੁਹਾਡੀ?
ਨਹੀਂ, ਲਘੂ ਉਦਯੋਗ ਭਾਰਤੀ ਦੀ ਮੰਗ ਹੈਗੀ ਹੈ ਜੀ, ਜਿਹੜੀ ਕੰਪਲਾਈਂਸ ਜਿਹੜੀ ਹੈਗੀ ਹੈ ਸਾਡੀ, ਜਿਹੜੀ ਵੀਹ ਬੰਦਿਆਂ ਤੋਂ ਪੰਜਾਹ ਬੰਦਿਆਂ ਦਾ ਜਿਹੜਾ ਕਹਿ ਰਹੇ ਸੀਗੇ, ਉਹ ਵੀਹ ਤੱਕ ਵੀ ਸਾਨੂੰ ਠੀਕ ਹੈ, ਕੋਈ ਐਸੇ ਇੰਨਾ ਜ਼ਿਆਦਾ ਉਹਦੇ 'ਚ ਸਾਨੂੰ ਫਰਕ ਨਹੀਂ ਪੈ ਰਿਹਾ। ਬਟ ਅਸੀਂ ਉਸ 'ਚ ਸਿਰਫ ਰਾਹਤ ਦੀ ਉਮੀਦ ਮੰਗਦੇ ਹਾਂ ਪੰਜਾਬ ਸਰਕਾਰ ਤੋਂ ਕਿ ਇੰਡਸਟਰੀ ਨੂੰ ਬੈਨੀਫੀਸ਼ੀਅਲ ਕਰਨ ਦੇ ਲਈ ਉਹਨਾਂ ਨੂੰ ਆਪਣੀਆਂ ਪਾਲਿਸੀਜ਼ ਨੂੰ ਥੋੜ੍ਹਾ ਜਿਹਾ ਨਿਊਟਰਲ ਕਰਨਾ ਚਾਹੀਦਾ ਹੈ। ਇੰਡਸਟਰੀ ਦੇ ਨਾਲ ਮਿਲ ਕੇ ਉਹਨਾਂ ਦੀਆਂ ਗੱਲਾਂ ਸੁਣ ਕੇ ਅਗਰ ਉਹ ਉਸ 'ਤੇ ਕਾਰਵਾ ਕਾਰਵਾਈ ਕਰਨਗੇ ਤਾਂ ਉਹ ਬਹੁਤ ਅੱਛਾ ਸਾਬਿਤ ਹੋਏਗਾ ਜੀ।
ਸਰ, ਸਟੇਟ ਤੇ ਸੈਂਟਰ ਲੈਵਲ ਦੇ ਨਾਲ ਮੀਟਿੰਗਾਂ ਦਾ ਦੌਰ ਤਾਂ ਚੱਲਦਾ ਰਹਿੰਦਾ ਹੈ, ਕਿੰਨੇ ਕੁ ਉੱਤੇ ਅ, ਅ, ਅਸਰ ਕਿੰਨਾ ਕੁ ਹੁੰਦਾ ਹੈਗਾ?
ਜੀ
ਕੋਈ ਸੁਝਾਅ ਜਾਂ ਕੋਈ ਅ, ਮੁਸ਼ਕਲਾਂ ਤੁਹਾਡੀ ਹੱਲ ਹੁੰਦੀਆਂ ਵੀ ਹੈਗੀਆਂ?
ਹਾਂ, ਨਹੀਂ, ਦੇਖੋ, ਜਦੋਂ ਸਟੇਟ ਤੋਂ ਅਸੀਂ ਸੈਂਟਰ ਲੈਵਲ ਤੇ ਜਾਂਦੇ ਹਾਂ, ਸਾਡੀਆਂ ਮੁਸ਼ਕਲਾਂ ਦਾ ਨਿਵਾਰਨ ਹੁੰਦਾ ਹੈ। ਜਦੋਂ ਅਸੀਂ ਉੱਥੇ ਜਾ ਕੇ ਆਪਣੀ ਗੁਹਾਰ ਲਗਾਉਂਦੇ ਹਾਂ, ਉਹ ਸਾਡੇ ਵੱਲ ਸੁਣਵਾਈ ਵੀ ਰੱਖਦੇ ਹੈ। ਉਹਨਾਂ ਦੀ ਸੁਣਵਾਈ ਜਦੋਂ ਹੁੰਦੀ ਹੈ, ਥੋੜ੍ਹਾ ਜਿਹਾ ਟਾਈਮ ਪੀਰੀਅਡ, ਦੇਖੋ, ਇਹ ਕੋਈ ਇੱਕ ਇਮੀਡੀਏਟ ਕਰਨ ਵਾਲੇ ਕੰਮ ਨਹੀਂ ਹੁੰਦੇ, ਇਸ 'ਚ ਥੋੜ੍ਹਾ ਟਾਈਮ ਲੱਗਦਾ ਹੈ, ਬਟ ਸੈਂਟਰ 'ਚੋਂ ਸੁਣਵਾਈ ਹੁੰਦੀ ਹੈ, ਸੈਂਟਰ ਸਾਡੀ ਮਦਦ ਕਰਦਾ ਹੈ। ਜਦੋਂ ਸਾਡੀ ਕੋਈ ਐਸੀ ਚੀਜ਼ ਅਸੀਂ ਅਟਕਦੇ ਹਾਂ ਤਾਂ ਸੈਂਟਰ ਹੀ ਸਾਡੀ ਕਾਰਵਾਈ ਪੂਰੀ ਕਰਵਾ ਪਾਉਂਦਾ ਹੈ ਜੀ।
ਲਘੂ ਉਦਯੋਗ ਬੜੇ ਨੇੜੇ ਕਹਿੰਦੇ ਆ, ਸੈਂਟਰ ਗੌਰਮੈਂਟ ਬੜੇ ਨੇੜੇ, ਤੁਹਾਡੇ ਪਹੁੰਚ ਵੀ ਹੁੰਦੀ ਹੈ ਤੇ ਛੇਤੀ ਸੁਣਵਾਈ ਵੀ ਹੁੰਦੀ ਹੈ। ਪਰ ਇੱਕ ਛੋਟੀ ਜਿਹੀ ਸਮੱਸਿਆ ਜਿਹੜੀ ਆ ਰਹੀ ਹੈ ਇੱਥੇ, ਵੀਹ ਕਿਲੋਮੀਟਰ ਦੇ ਅੰਦਰ ਸਭ ਤੋਂ ਮਹਿੰਗਾ ਟੋਲ ਹੈ ਪੰਜਾਬ ਦਾ ਜਿਹੜਾ ਲੱਡੋਵਾਲ ਟੋਲ ਪਲਾਜ਼ਾ ਹੈ, ਉੱਥੇ ਅ, ਬੜੀ ਸਮੱਸਿਆ ਆ ਰਹੀ ਹੈਗੀ ਇੰਡਸਟਰੀਲਿਸਟ ਖਾਸ ਤੌਰ ਤੇ, ਕਿਉਂਕਿ ਫਰਮਾਂ ਦੇ ਨਾਮ ਤੇ ਗੱਡੀਆਂ ਰਜਿਸਟਰ ਹੈ, ਪਰ ਇੱਕ ਮਹੀਨੇ ਤੋਂ ਉਹਨਾਂ ਨੇ ਪਾਸ ਜਿਹੜੇ ਰੀਨਿਊ ਕਰਨੇ ਬੰਦ ਕੀਤੇ ਹੋਏ ਹੈਗੇ ਆ।
ਬਿਲਕੁਲ ਠੀਕ ਹੈ ਜੀ।
ਅ, ਪਿਛਲੇ ਦਿਨਾਂ ਦੇ ਵਿੱਚ ਸਾਡੇ ਅ, ਮਿਲੇ ਵੀ ਹੈਗਾ ਉੱਥੇ ਵਫਦ ਵੀ ਮਿਲਿਆ ਹੈਗਾ, ਚਾਹੇ ਲੁਧਿਆਣਾ ਦੀ ਗੱਲ ਕਰ ਲਈਏ ਜਾਂ ਗੁਰਾਇਆ, ਫਗਵਾੜਾ, ਫਿਲੌਰ ਦੀ ਗੱਲ ਕਰ ਲਈਏ, ਉਹਨੂੰ ਲੈ ਕੇ ਵੀ ਸਮੱਸਿਆ ਆ ਰਹੀ ਹੈ ਜੀ ਇੱਥੇ ਟੋਲ ਦੀ, ਉਹਨੂੰ ਵੀ ਲੈ ਕੇ ਵੀ ਕੋਈ ਆਪਾਂ।
ਦੇਖੋ, ਸਾਡੀ ਹੁਣ ਇੱਕ ਲਘੂ ਉਦਯੋਗ ਭਾਰਤੀ ਦੀ ਟੀਮ ਨੇ ਪਿਛਲੇ ਹਫਤੇ ਹੀ ਇਹਨਾਂ ਨਾਲ ਮੁਲਾਕਾਤ ਕੀਤੀ ਹੈ ਟੋਲ ਪਲਾਜ਼ਾ ਤੇ ਜਾ ਕੇ। ਉਹਦੇ ਉੱਤੇ ਅਸੀਂ ਆਪਣਾ ਮੈਮੋਰੈਂਡਮ ਵੀ ਉਹਨਾਂ ਨੂੰ ਦਿੱਤਾ ਹੈ, ਉਸ ਤੇ ਸੁਣਵਾਈ ਵੀ ਹੋ ਰਹੀ ਹੈ। ਐਸਾ ਨਹੀਂ ਹੈ ਕਿ ਉਹ ਸੁਣਵਾਈ ਨਹੀਂ ਹੈ। ਉਹਨਾਂ ਨੇ ਮੈਮੋਰੈਂਡਮ ਲਿੱਤਾ ਹੈ, ਪੂਰੀ ਮੀਟਿੰਗ ਆਰਗੇਨਾਈਜ਼ ਕੀਤੀ ਸੀ, ਉਹਦੇ 'ਚ ਉਹਨਾਂ ਨੇ ਆਪਣਾ ਸਾਰਾ ਕੁਝ ਦੱਸਿਆ ਤੇ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੱਗਦਾ ਹੈ ਕਿ ਸਾਡੀ ਉਹ ਗੱਲ ਨੂੰ ਅੱਗੇ ਮਾਇਨਤ ਦੇਣਗੇ ਔਰ ਅੱਗੇ ਜਾਏਗੀ।
ਤੋਂ ਉਹ ਕਰ ਰਿਹਾ ਜੀ ਲਾਗੂ। ਠੀਕ ਹੈ।
ਪੱਚੀ ਵੀ ਕਰ ਰਹੇ ਹਾਂ, ਜਿਹੜੀ ਅਸੀਂ ਉਹਨਾਂ ਨੂੰ ਆਪਣਾ ਮੈਮੋਰੈਂਡਮ ਦੇ ਕੇ ਆਏ, ਪੱਚੀ ਤਰੀਕ ਤੋਂ ਲਾਗੂ ਵੀ ਕਰ ਰਹੇ ਹਾਂ।
ਸਰ, ਕੋਈ ਪਤਾ ਲੱਗਾ ਕਿ ਇਹ ਬੰਦ ਕਰਨ ਦਾ ਰੀਜ਼ਨ ਕੀ ਹੈਗਾ? ਕੋਈ ਅ, ਦਿੰਦੇ ਨਹੀਂ ਹੈਗੇ ਜਵਾਬ, ਕੋਈ ਤਸੱਲੀ ਬਖਸ਼ ਗੱਲ ਕੀਤੀ? ਕਿਉਂਕਿ ਕਈਆਂ ਨੂੰ ਕਾਫੀ ਅ, ਪੈਸੇ ਪੈ ਰਹੇ ਹੈਗੇ ਇਹਦੇ ਜੀ ਅਪ ਡਾਊਨ ਦੇ।
ਸਰ ਦੇਖੋ, ਉਹ ਅਲੱਗ-ਅਲੱਗ ਰੀਜ਼ਨਸ ਹੈ ਜੀ, ਉਹਦੇ ਉੱਤੇ ਚਰਚਾ ਬਹੁਤ ਲੰਬੀ ਹੋ ਜਾਏਗੀ ਕਰਨਾ, ਬਟ ਉਹ ਜਿਹੜੇ ਰੀਜ਼ਨਸ ਹੈ ਉਹ ਜਦੋਂ ਬੈਠਦੇ ਇੱਕ ਟੇਬਲ ਤੇ ਤਾਂ ਉਹ ਚੀਜ਼ਾਂ ਨੂੰ ਸਰਕਾਰ ਸੁਣਦੀ ਹੈ, ਉਹਦੇ ਉੱਤੇ ਨਜ਼ਰਅੰਦਾਜ਼ ਨਹੀਂ ਕਰਦੀ, ਸਾਡੇ ਕੰਮ ਕਰਦੀ ਹੈ ਸਰਕਾਰ। ਐਸਾ ਨਹੀਂ ਹੈ ਕਿ ਕੰਮ ਨਹੀਂ ਕਰਦੀ, ਥੋੜ੍ਹਾ ਸਮੇਂ ਲੱਗਦਾ, ਸਮੇਂ ਨੂੰ ਥੋੜ੍ਹੀ ਜਿਹੀ ਫਾਸਟ ਅਪ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਪਬਲਿਕ ਉਹਦੇ 'ਚ ਰਾਹਤ 'ਚ ਜਲਦੀ ਆ ਜਾਏ ਜੀ।
Thank you.
ਮੈਂ ਲਘੂ ਭਾਰਤੀ ਉਦਯੋਗ ਗੁਰਾਇਆ ਵੱਲੋਂ ਆਪਣੇ ਸਾਰੇ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਅਸੀਂ ਪੰਜਾਬ ਦੀ ਲਘੂ ਭਾਰਤੀ ਉਦਯੋਗ ਦੀ ਮੀਟਿੰਗ ਰੱਖੀ ਸੀ ਐਗਜ਼ੈਕਟਿਵ, ਔਰ ਬੜੇ ਹੁੰਮ ਹੁਮਾ ਕੇ ਸਾਰੇ ਸਾਡੇ ਮੈਂਬਰਸ ਪਹੁੰਚੇ ਨੇ। ਸਾਡੀ ਐਕਸਪੈਕਟੇਸ਼ਨ ਤੋਂ ਵੀ ਬਹੁਤ ਹੀ ਜ਼ਿਆਦਾ ਮੈਂਬਰਸ ਆਏ ਨੇ। ਸਾਨੂੰ ਬੜੀ ਖੁਸ਼ੀ ਹੈ ਔਰ ਇਹਦੇ 'ਚ ਕਾਮਯਾਬ ਹੋਏ ਹਾਂ ਅਸੀਂ। ਆਪਸ ਦੀ ਅਸੀਂ ਇੰਡਸਟਰੀ ਦੀਆਂ ਪ੍ਰੋਬਲਮਸ ਡਿਸਕਸ ਕੀਤੀਆਂ ਨੇ, ਜਿਹਦੇ ਨਾਲ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਫਿਊਚਰ 'ਚ ਇਹ ਸਾਡੇ ਮਸਲੇ ਲਘੂ ਭਾਰਤੀ ਉਦਯੋਗ ਦੀ ਰਾਹੀਂ ਇਹ ਹੱਲ ਕੀਤੇ ਜਾਣਗੇ। ਸਟੇਟ ਤੇ ਸੈਂਟਰ ਸਰਕਾਰਾਂ ਦੇ ਨਾਲ ਮਿਲ ਕੇ ਮੀਟਿੰਗਸ ਹੋਣਗੀਆਂ, ਜੋ ਸਾਨੂੰ ਆਸ਼ਵਾਸਨ ਦਵਾਇਆ ਗਿਆ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਤੇ ਸਾਡੇ ਹੋਰ ਜਿਹੜੇ ਸੈਂਟਰ ਦੇ ਨਾਲ ਐਸੋਸੀਏਟਡ ਮੈਂਬਰਸ ਨੇ। ਮੈਂ ਅੱਜ ਐਗਜ਼ੈਕਟਿਵ ਦੀ ਨਵੀਂ ਚੋਣ ਹੋਈ ਹੈ, ਨਵੇਂ ਮੈਂਬਰਸ ਵੀ ਬਣੇ ਨੇ। ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਔਰ ਉਹਨਾਂ ਤੋਂ ਐਕਸਪੈਕਟ ਕਰਦੇ ਹਾਂ ਕਿ ਉਹ ਇੰਡਸਟਰੀ ਨੂੰ ਹੋਰ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰਨਗੇ ਤੇ ਪ੍ਰੋਬਲਮਸ ਨੂੰ ਹੱਲ ਕਰਨਗੇ। ਔਰ ਜਿਹੜਾ ਮੇਨ ਮੁੱਦਾ ਇੰਡਸਟਰੀ ਨੂੰ ਆ ਰਿਹਾ ਕਿ ਜਿਹੜਾ ਸਰਕਾਰੀ ਅਫਸਰਾਂ ਦੇ ਜਿਹੜੇ ਹੈਗੇ ਨੇ ਰੈਡ ਟੇਪਿਜ਼ਮ, ਉਹਨੂੰ ਕਿੱਦਾਂ ਖਤਮ ਕੀਤਾ ਜਾਵੇ, ਉਹਨੂੰ ਕਿੱਦਾਂ ਮਸਲੇ ਹੱਲ ਕੀਤੇ ਜਾਣ ਜਿਹੜੀ ਇੰਡਸਟਰੀ ਫੇਸ ਕਰ ਰਹੀ ਹੈ, ਉਹਦੇ ਬਾਰੇ ਵੀ ਬਹੁਤ ਡਿਸਕਸ਼ਨਸ ਹੋਈਆਂ ਨੇ ਔਰ ਸੁਝਾਅ ਆਏ ਨੇ। ਮੈਂ ਇਹਨਾਂ ਅਕਸ਼ਰਾਂ ਨਾਲ ਸਾਰੇ ਲਘੂ ਉਦਯੋਗ ਭਾਰਤੀ ਆਪਣੀ ਗੁਰਾਇਆ ਇਕਾਈ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇਸ ਮੀਟਿੰਗ ਨੂੰ ਕਾਮਯਾਬ ਕਰਾਇਆ। ਧੰਨਵਾਦ।